ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਤੁਸੀਂ ਘਰ ਦੇ ਵਿੱਚ ਚਾਬੀਆਂ ਨੂੰ ਭੁੱਲ ਕੇ ਵੀ ਇਹਨਾਂ ਜਗ੍ਹਾ ਤੇ ਨਹੀਂ ਰੱਖਣਾ, ਨਹੀਂ ਤਾਂ ਤੁਸੀਂ ਕੰਗਾਲ ਹੋ ਜਾਓਗੇ। ਜੇਕਰ ਤੁਸੀਂ ਦੱਸੀਆਂ ਹੋਈਆਂ ਸਾਵਧਾਨੀਆਂ ਨੂੰ ਅਪਣਾ ਲੈਂਦੇ ਹੋ, ਤੁਹਾਡੇ ਘਰ ਦੇ ਵਿੱਚ ਕਦੇ ਵੀ ਫਿਰ ਪੈਸੇ ਦੀ ਤੰਗੀ ਨਹੀਂ ਆਵੇਗੀ, ਤੁਸੀਂ ਮਾਲਾ ਮਾਲ ਹੋ ਸਕਦੇ ਹੋ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਘਰ ਦੀਆਂ ਚਾਬੀਆਂ ਨੂੰ ਕਦੇ ਵੀ ਭੁੱਲ ਕੇ ਇਸ ਜਗ੍ਹਾ ਤੇ ਤੁਸੀਂ ਨਹੀਂ ਰੱਖਣਾ, ਕਿਉਂਕਿ ਸਾਡੇ ਸਾਰਿਆਂ ਦੇ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਚਾਬੀਆਂ ਹੁੰਦੀਆਂ ਹਨ, ਜਿਵੇਂ ਸਾਡੇ ਘਰ ਦੀਆਂ ਅਲਮਾਰੀਆਂ ਦੀ, ਗੱਡੀ ਦੀ, ਦਫ਼ਤਰਾਂ ਦੀ, ਜਿਨ੍ਹਾਂ ਨੂੰ ਅਸੀਂ ਆਪਣੇ ਘਰ ਵਿੱਚ ਰੱਖਦੇ ਹਾਂ। ਪਰ ਅਕਸਰ ਇਹ ਦੇਖਿਆ ਜਾਂਦਾ ਹੈ ਕਿ ਘਰ ਵਿੱਚ ਚਾਬੀਆਂ ਨੂੰ ਰੱਖਣ ਦਾ ਕੋਈ ਵੀ ਸਹੀ ਸਥਾਨ ਨਿਸ਼ਚਿਤ ਨਹੀਂ ਹੁੰਦਾ। ਇਸ ਕਰਕੇ ਕਈ ਲੋਕ ਚਾਬੀਆਂ ਨੂੰ ਘਰ ਵਿੱਚ ਇੱਧਰ ਉੱਧਰ ਕਿਧਰੇ ਵੀ ਰੱਖ ਦਿੰਦੇ ਹਨ। ਇਸ ਤਰ੍ਹਾਂ ਕਰਨ ਨਾਲ ਕਈ ਵਾਰ ਉਹਨਾਂ ਨੂੰ ਚਾਬੀਆਂ ਲੱਭਣ ਵਿੱਚ ਫਿਰ ਕਾਫੀ ਦਿੱਕਤ ਵੀ ਆਉਂਦੀ ਹੈ। ਇਸ ਤੋਂ ਇਲਾਵਾ ਇਸ ਨਾਲ ਕਈ ਤਰ੍ਹਾਂ ਦੇ ਵਾਸਤੂ ਦੋਸ਼ ਵੀ ਲੱਗ ਜਾਂਦੇ ਹਨ, ਜਿਸ ਨਾਲ ਤੁਹਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ ਤੇ ਤੁਹਾਡੀ ਕਿਸਮਤ ਦੀਆਂ ਚਾਬੀਆਂ ਉਸ ਚਾਬੀ ਦੀ ਤਰ੍ਹਾਂ ਹੀ ਗਾਇਬ ਹੋ ਜਾਂਦੀਆਂ ਹਨ। ਸੰਗਤ ਜੀ, ਘਰ ਵਿੱਚ ਕਿਹੋ ਜਿਹੇ ਥਾਂ ਹੁੰਦੇ ਹਨ ਜਿੱਥੇ ਤੁਹਾਨੂੰ ਚਾਬੀਆਂ ਕਦੇ ਵੀ ਨਹੀਂ ਰੱਖਣੀਆਂ ਚਾਹੀਦੀਆਂ, ਉਹ ਥਾਵਾਂ ਕਿਹੜੀਆਂ ਹਨ, ਆਓ ਅੱਜ ਦੀ ਵੀਡੀਓ ਵਿੱਚ ਜਾਣ ਲੈਂਦੇ ਹਾਂ। ਸਭ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ, ਤਾਂ ਕਿ ਤੁਹਾਨੂੰ ਜਿਹੜੀ ਵੀ ਅਸੀਂ ਜਾਣਕਾਰੀ ਦੇਣ ਵਾਲੇ ਹਾਂ ਜੀ, ਉਸ ਤੋਂ ਤੁਹਾਨੂੰ ਦੁੱਗਣਾ ਫਾਇਦਾ ਹੋ ਜਾਵੇ। ਸੰਗਤ ਜੀ, ਡਰਾਇੰਗ ਰੂਮ ਦੇ ਵਿੱਚ ਕਦੇ ਵੀ ਚਾਬੀਆਂ ਨਹੀਂ ਰੱਖਣੀਆਂ ਚਾਹੀਦੀਆਂ। vastu Shastra ਦੇ ਅਨੁਸਾਰ ਚਾਬੀਆਂ ਨੂੰ ਭੁੱਲ ਕੇ ਵੀ ਡਰਾਇੰਗ ਰੂਮ ਵਿੱਚ ਨਾ ਰੱਖੋ, ਕਿਉਂਕਿ ਜੇਕਰ ਤੁਸੀਂ ਘਰ ਦੀਆਂ ਚਾਬੀਆਂ ਨੂੰ ਡਰਾਇੰਗ ਰੂਮ ਵਿੱਚ ਰੱਖ ਦਿੰਦੇ ਹੋ ਤਾਂ ਬਾਹਰ ਤੋਂ ਆਉਣ ਵਾਲੇ ਹਰ ਵਿਅਕਤੀ ਦੀ ਨਜ਼ਰ ਤੁਹਾਡੇ ਘਰ ਦੀਆਂ ਚਾਬੀਆਂ ਤੇ ਪਵੇਗੀ। ਇਸ ਨਾਲ ਤੁਹਾਡੇ ਘਰ ਵਿੱਚ ਬਰਕਤ ਨਹੀਂ ਰਹਿੰਦੀ। ਚਾਬੀਆਂ ਤੇ ਹਰ ਕਿਸੇ ਦੀ ਨਜ਼ਰ ਪੈਣਾ ਸ਼ੁਭ ਨਹੀਂ ਮੰਨਿਆ ਜਾਂਦਾ। ਇਸ ਲਈ ਆਪਣੇ ਘਰ ਦੀਆਂ ਚਾਬੀਆਂ ਨੂੰ ਕਿਸੇ ਹੋਰ ਅਜਿਹੀ ਥਾਂ 'ਤੇ ਰੱਖੋ ਜਿੱਥੇ ਕਿਸੇ ਤੋਂ ਵੀ ਬਾਹਰ ਤੋਂ ਆਏ ਵਿਅਕਤੀ ਦੀ ਨਜ਼ਰ ਨਾ ਪਵੇ। ਦੂਜੀ ਜਗ੍ਹਾ ਹੈ ਜਿੱਥੇ ਤੁਸੀਂ ਚਾਬੀਆਂ ਨਹੀਂ ਰੱਖਣੀਆਂ। ਪੂਜਾ ਕਰਨ ਵਾਲੀ ਜਗ੍ਹਾ ਤੇ ਬਿਲਕੁਲ ਵੀ ਨਾ ਰੱਖੋ ਚਾਬੀਆਂ, ਕਿਤੇ ਗੁੰਮ ਹੋ ਜਾਣ। ਇਸ ਤਰ੍ਹਾਂ ਸੋਚ ਕੇ ਅਸੀਂ ਕਈ ਵਾਰ ਘਰ ਦੀਆਂ ਛੋਟੀਆਂ-ਛੋਟੀਆਂ ਚਾਬੀਆਂ ਨੂੰ ਪੂਜਾ ਦੇ ਘਰ ਵਿੱਚ ਰੱਖ ਦਿੰਦੇ ਹਾਂ, ਪਰ vastu Shastra ਦੇ ਅਨੁਸਾਰ ਚਾਬੀਆਂ ਨੂੰ ਪੂਜਾ ਸਥਾਨ ਤੇ ਨਹੀਂ ਰੱਖਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਪੂਜਾ ਪਾਠ 'ਚ ਤੁਹਾਡਾ ਮਨ ਨਹੀਂ ਲੱਗੇਗਾ। ਇਸ ਲਈ ਘਰ ਦੀਆਂ ਚਾਬੀਆਂ ਨੂੰ ਕਦੇ ਵੀ ਪੂਜਾ ਕਰਨ ਵਾਲੀ ਥਾਂ ਤੇ ਬਿਲਕੁਲ ਵੀ ਨਾ ਰੱਖੋ।
ਅਗਲੀ ਜਗ੍ਹਾ ਹੈ ਜੀ ਬ੍ਰਹਮ ਸਥਾਨ। ਚਾਬੀਆਂ ਕਦੇ ਵੀ ਨਹੀਂ ਰੱਖਣੀਆਂ ਚਾਹੀਦੀਆਂ। ਸੰਗਤ ਜੀ, ਬ੍ਰਹਮ ਸਥਾਨ ਤੇ ਚਾਬੀਆਂ ਦਾ ਹੋਣਾ ਤੁਹਾਡੇ ਘਰ ਵਿੱਚ ਗਰੀਬੀ ਨੂੰ ਲੈ ਕੇ ਆਉਂਦਾ ਹੈ, ਨਾਲ ਤੁਹਾਡੇ ਘਰ ਵਿੱਚ ਪ੍ਰੇਤ ਆਤਮਾਵਾਂ ਦਾ ਵਾਸ ਹੋ ਜਾਂਦਾ ਹੈ। ਚਾਬੀਆਂ ਧਾਤੂਆਂ ਨਾਲ ਬਣੀਆਂ ਹੁੰਦੀਆਂ ਹਨ। ਜਦ ਇਹਨਾਂ ਨੂੰ ਬ੍ਰਹਮ ਸਥਾਨ ਤੇ ਰੱਖਿਆ ਜਾਂਦਾ ਹੈ ਤਾਂ ਇਹ ਆਪਣਾ ਉਲਟ ਪ੍ਰਭਾਵ ਦਿਖਾਉਣ ਲੱਗਦੀਆਂ ਹਨ। ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਤੁਹਾਡੇ ਘਰ ਵਿੱਚ ਆਪਸੀ ਸੰਬੰਧਾਂ ਅਤੇ ਇਸ ਦਾ ਖਰਾਬ ਅਸਰ ਪੈਂਦਾ ਹੈ। ਜੇਕਰ ਤੁਹਾਡੇ ਘਰ ਵਿੱਚ ਕੋਈ ਇਹੋ ਜਿਹੀ ਚਾਬੀ ਹੈ ਜੋ ਬਿਲਕੁਲ ਹੀ ਬੇਕਾਰ ਹੈ, ਉਸ ਦਾ ਤੁਹਾਨੂੰ ਹੁਣ ਕੋਈ ਵੀ ਕੰਮ ਨਹੀਂ, ਉਸ ਨੂੰ ਤੁਰੰਤ ਘਰ ਤੋਂ ਬਾਹਰ ਕੱਢ ਦਿਓ, ਕਿਉਂਕਿ ਇਸ ਤਰ੍ਹਾਂ ਦੀਆਂ ਚਾਬੀਆਂ ਤੁਹਾਡੀ ਕਿਸਮਤ ਦਾ ਤਾਲਾ ਬੰਦ ਕਰਨ ਦਾ ਕੰਮ ਕਰਦੀਆਂ ਹਨ। ਤੁਹਾਡੇ ਘਰ ਦੀ ਧਨ ਦੀ ਹਾਨੀ ਦਾ ਵੀ ਕਾਰਨ ਬਣ ਸਕਦੀਆਂ ਹਨ। ਜੰਗ ਲੱਗੇ ਜਾਂ ਫਿਰ ਟੁੱਟੇ ਹੋਏ ਤਾਲੇ ਦੀਆਂ ਚਾਬੀਆਂ ਨੂੰ ਕਦੇ ਵੀ ਘਰ ਵਿੱਚ ਨਹੀਂ ਰੱਖਣਾ ਚਾਹੀਦਾ। ਜਿੰਨਾ ਵੀ ਜਲਦੀ ਹੋ ਸਕੇ ਘਰ ਦੇ ਵਿੱਚੋਂ ਇਹਨਾਂ ਨੂੰ ਬਾਹਰ ਕੱਢ ਦੇਣਾ ਚਾਹੀਦਾ ਹੈ। ਹੁਣ ਗੱਲ ਕਰਦੇ ਹਾਂ ਜੀ ਆਪਣੀ ਬੰਦ ਕਿਸਮਤ ਦੇ ਤਾਲੇ ਨੂੰ ਖੋਲ੍ਹਣ ਦੇ ਕਿਵੇਂ ਆਸਾਨ ਜਿਹੇ ਉਪਾਅ ਅਸੀਂ ਕਰ ਸਕਦੇ ਹਾਂ। ਸਾਧ ਸੰਗਤ ਜੀ, ਕਿਸਮਤ ਦੇ ਬੰਦ ਦਰਵਾਜ਼ੇ ਨੂੰ ਖੋਲ੍ਹਣ ਲਈ ਸ਼ੁੱਕਰਵਾਰ ਦੇ ਦਿਨ ਇੱਕ ਤਾਲਾ ਖਰੀਦ ਲਓ। ਤਾਲਾ ਖਰੀਦਣ ਦੇ ਸਮੇਂ ਇਸ ਗੱਲ ਦਾ ਧਿਆਨ ਰਹੇ ਕਿ ਤਾਲਾ ਬੰਦ ਹੋਣਾ ਚਾਹੀਦਾ ਹੈ। ਤਾਲੇ ਨੂੰ ਖਰੀਦਦੇ ਸਮੇਂ ਉਸ ਨੂੰ ਦੁਕਾਨਦਾਰ ਨੂੰ ਖੋਲ੍ਹਣ ਨਾ ਦਿਓ, ਨਾ ਹੀ ਆਪ ਖੁਦ ਉਸ ਨੂੰ ਖੋਲ੍ਹੋ। ਤਾਲਾ ਸਹੀ ਹੈ ਜਾਂ ਨਹੀਂ, ਇਹ ਵੇਖਣ ਲਈ ਵੀ ਉਸ ਨੂੰ ਨਾ ਖੋਲ੍ਹੋ। ਦੁਕਾਨ ਤੋਂ ਬੰਦ ਤਾਲਾ ਖਰੀਦ ਕੇ ਘਰ ਲੈ ਆਓ ਤੇ ਫਿਰ ਉਸ ਨੂੰ ਇੱਕ ਡੱਬੇ ਵਿੱਚ ਰੱਖ ਦਿਓ। ਸ਼ੁੱਕਰਵਾਰ ਦੀ ਰਾਤ ਸੌਣ ਤੋਂ ਪਹਿਲਾਂ ਉਸ ਤਾਲੇ ਨੂੰ ਕਮਰੇ ਵਿੱਚ ਬਿਸਤਰ ਦੇ ਕੋਲ ਰੱਖ ਲਓ ਤੇ ਅਗਲੇ ਦਿਨ ਸ਼ਨੀਵਾਰ ਨੂੰ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਤਾਲੇ ਨੂੰ ਬਿਨਾਂ ਖੋਲ੍ਹੇ ਕਿਸੇ ਮੰਦਰ ਜਾਂ ਕਿਸੇ ਵੀ ਸਥਾਨ 'ਤੇ ਰੱਖ ਦਿਓ। ਤਾਲੇ ਨੂੰ ਰੱਖ ਕੇ ਬਿਨਾਂ ਕੁਝ ਬੋਲੇ, ਬਿਨਾਂ ਪਲਟੇ ਵਾਪਸ ਆਪਣੇ ਘਰ ਆ ਜਾਓ। ਹੁਣ ਜਿਵੇਂ ਹੀ ਕੋਈ ਤਾਲਾ ਖੋਲ੍ਹੇਗਾ, ਉਸ ਸਮੇਂ ਤੁਹਾਡੀ ਕਿਸਮਤ ਦਾ ਤਾਲਾ ਵੀ ਖੁੱਲ੍ਹ ਜਾਵੇਗਾ। ਇਸ ਉਪਾਅ ਨੂੰ ਕਈ ਸਾਲਾਂ ਤੋਂ ਲੋਕ ਕਰਦੇ ਆ ਰਹੇ ਹਨ। ਤੁਸੀਂ ਵੀ ਇਸ ਉਪਾਅ ਨੂੰ ਜ਼ਰੂਰ ਕਰਕੇ ਦੇਖ ਲੈਣਾ। ਆਪਣੇ ਘਰ ਵਿੱਚ ਸਕਾਰਾਤਮਕ ਊਰਜਾ ਵਿੱਚ ਵਾਧਾ ਕਰਨ ਲਈ ਤੇ ਘਰ ਵਿੱਚ ਬਰਕਤ ਦੇ ਲਈ ਤੁਸੀਂ ਇੱਕ ਨਵਾਂ ਤਾਲਾ ਲੈਣਾ ਹੈ। ਨਾਲ ਹੀ ਇੱਕ ਬਰੀਕ ਧਾਗਾ, ਲਾਲ ਕੰਗਣ ਤੇ ਇੱਕ ਛੋਟੀ ਜਿਹੀ ਲੱਕੜ ਵੀ ਲੈਣੀ ਹੈ। ਹੁਣ ਤੁਸੀਂ ਇਸ ਤਾਲੇ ਤੇ ਸੰਦੂਰ ਦੀ ਮਦਦ ਦੇ ਨਾਲ ਅੰਗੂਠੇ ਦਾ ਇੱਕ ਨਿਸ਼ਾਨ ਬਣਾਉਣਾ ਹੈ। ਉਸ ਤੋਂ ਬਾਅਦ ਤਾਲੇ ਨੂੰ ਬੰਦ ਕਰ ਦਿਓ। ਹੁਣ ਉਸ ਧਾਗੇ ਨੂੰ ਤਾਲੇ ਤੇ ਬੰਨੋ ਤੇ ਫਿਰ ਤਾਲੇ ਨੂੰ ਲਾਲ ਕੰਗਣ ਦੇ ਉੱਪਰ 7 ਵਾਰ ਘੁਮਾਓ ਤੇ ਫਿਰ ਤਾਲੇ ਨੂੰ ਲੱਕੜ ਨਾਲ 3 ਵਾਰ ਰਗੜ ਦਿਓ ਤੇ ਤਾਲੇ ਨੂੰ ਦਹੀਂ ਵਿੱਚ ਡੁਬੋ ਕੇ ਰੱਖ ਦਿਓ। ਅਗਲੇ ਦਿਨ ਸਵੇਰੇ ਤਾਲੇ ਨੂੰ ਚੁੱਕ ਕੇ ਸੁੱਟ ਦਿਓ ਜਾਂ ਫਿਰ ਕਿਸੇ ਸਾਧੂ ਪੰਡਤ ਨੂੰ ਦਾਨ ਕਰ ਦਿਓ। ਜੇਕਰ ਤੁਸੀਂ ਇਸ ਤਰ੍ਹਾਂ ਕਰਦੇ ਹੋ ਤਾਂ ਇਸ ਨਾਲ ਤੁਹਾਡੀ ਕਿਸਮਤ ਵਿੱਚ ਸਕਾਰਾਤਮਕ ਬਦਲਾਵ ਆਉਣੇ ਸ਼ੁਰੂ ਹੋ ਜਾਣਗੇ। ਤੁਹਾਡੇ ਘਰ ਦੇ ਨਕਾਰਾਤਮਕ ਊਰਜਾ ਵੀ ਉਸ ਤਾਲੇ ਦੇ ਵਿੱਚ ਬੰਦ ਹੋ ਕੇ ਚਲੀ ਜਾਵੇਗੀ।
ਜੇਕਰ ਤੁਹਾਨੂੰ ਰਾਤ ਨੂੰ ਡਰਾਉਣੇ ਜਾਂ ਬੁਰੇ ਸੁਪਨੇ ਆਉਂਦੇ ਹਨ ਤਾਂ ਤੁਹਾਨੂੰ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਸਿਰਹਾਣੇ ਦੇ ਹੇਠਾਂ ਇੱਕ ਤਾਲਾ ਰੱਖ ਲੈਣਾ ਚਾਹੀਦਾ ਹੈ। ਧਿਆਨ ਰੱਖੋ ਕਿ ਇਹ ਤਾਲਾ ਬੰਦ ਹੋਣਾ ਚਾਹੀਦਾ ਹੈ। ਇਸ ਤਾਲੇ ਦੀ ਚਾਬੀ ਜਿਹੜੀ ਹੈ ਉਹ ਉਸ ਤੋਂ ਦੂਰ ਹੋਣੀ ਚਾਹੀਦੀ ਹੈ। ਇਹ ਕੰਮ ਤੁਸੀਂ ਹਰ ਸੋਮਵਾਰ ਨੂੰ ਕਰਨਾ ਹੈ। ਕੁਝ ਹੀ ਹਫ਼ਤਿਆਂ ਵਿੱਚ ਤੁਹਾਨੂੰ ਇਸ ਦਾ ਫਰਕ ਹੁੰਦਾ ਨਜ਼ਰ ਆਉਣਾ ਸ਼ੁਰੂ ਹੋ ਜਾਵੇਗਾ। ਜੇਕਰ ਘਰ ਵਿੱਚ ਕੁੜੀਆਂ ਦੇ ਵਿਆਹ ਵਿੱਚ ਰੁਕਾਵਟ ਆ ਰਹੀ ਹੈ, ਇਸ ਸਥਿਤੀ ਵਿੱਚ ਤੁਹਾਨੂੰ ਸ਼ੁੱਕਰਵਾਰ ਦੀ ਰਾਤ ਇੱਕ ਪੁਰਾਣੇ ਤਾਲੇ ਨੂੰ ਖੋਲ੍ਹ ਕੇ ਕਿਸੇ ਇਹੋ ਜਿਹੇ ਸਥਾਨ ਤੇ ਰੱਖ ਦੇਣਾ ਹੈ ਜਿੱਥੇ ਕਿਸੇ ਦਾ ਆਉਣਾ ਜਾਣਾ ਨਾ ਹੋਵੇ। ਤਾਲੇ ਨੂੰ ਰੱਖਣ ਤੋਂ ਬਾਅਦ ਬਿਨਾਂ ਪਿੱਛੇ ਮੁੜ ਕੇ ਇਸ ਤੋਂ ਵਾਪਸ ਆ ਜਾਓ। ਇਸ ਗੱਲ ਦਾ ਧਿਆਨ ਰੱਖੋ ਕਿ ਤਾਲਾ ਹੋਣਾ ਚਾਹੀਦਾ ਹੈ। ਤਾਲੇ ਦੀ ਚਾਬੀ ਨੂੰ ਤੁਸੀਂ ਆਪਣੇ ਕੋਲ ਰੱਖ ਲੈਣਾ ਹੈ। ਇਸ ਤਰ੍ਹਾਂ ਕਰਨ ਨਾਲ ਤੁਹਾਡੇ ਘਰ ਦੀ ਜਿਹੜੀ ਵੀ ਕੁੜੀ ਹੈ ਜਿਸ ਦੇ ਵਿਆਹ ਨੂੰ ਲੈ ਕੇ ਕਾਫੀ ਸਮੱਸਿਆ ਚੱਲ ਰਹੀ ਸੀ, ਉਹ ਸਮੱਸਿਆ ਫਿਰ ਹਮੇਸ਼ਾ ਲਈ ਖਤਮ ਹੋ ਜਾਵੇਗੀ। ਉਸ ਦਾ ਰਿਸ਼ਤਾ ਤੈਅ ਹੋ ਜਾਵੇਗਾ। ਕਦੇ ਵੀ ਸ਼ਨੀਵਾਰ ਤੇ ਐਤਵਾਰ ਦੇ ਦਿਨ ਤਾਲਾ ਨਹੀਂ ਖਰੀਦਣਾ ਚਾਹੀਦਾ, ਕਿਉਂਕਿ ਇਹ ਸ਼ਨੀਦੇਵ ਦਾ ਦਿਨ ਹੁੰਦਾ ਹੈ। ਸ਼ਨੀਵਾਰ ਦੇ ਦਿਨ ਤੁਹਾਨੂੰ ਸਟੀਲ ਦਾ ਸਮਾਨ ਵੀ ਨਹੀਂ ਖਰੀਦਣਾ ਚਾਹੀਦਾ। ਇਸ ਤਰ੍ਹਾਂ ਕਰਨ ਨਾਲ ਤੁਹਾਡਾ ਸ਼ਨੀ ਕਮਜ਼ੋਰ ਹੋ ਜਾਂਦਾ ਹੈ। ਜੇਕਰ ਤੁਸੀਂ ਤਾਲਾ ਖਰੀਦਣਾ ਵੀ ਹੈ ਤਾਂ ਇਸ ਦੇ ਲਈ ਸਭ ਤੋਂ ਸ਼ੁਭ ਦਿਨ ਸ਼ੁੱਕਰਵਾਰ ਦਾ ਦਿਨ ਮੰਨਿਆ ਜਾਂਦਾ ਹੈ। ਸ਼ੁੱਕਰਵਾਰ ਦੇ ਦਿਨ ਤਾਲਾ ਘਰ ਵਿੱਚ ਲਿਆਉਣ ਨਾਲ ਮਾਤਾ ਲਕਸ਼ਮੀ ਵੀ ਤੁਹਾਡੇ ਤੇ ਖੁਸ਼ ਹੋ ਜਾਵੇਗੀ। ਇਸ ਦੇ ਨਾਲ ਇਹ ਵੀ ਧਿਆਨ ਰੱਖੋ, ਤੁਹਾਨੂੰ ਕਦੇ ਵੀ ਆਪਣੇ ਘਰ ਵਿੱਚ ਜੰਗ ਲੱਗਿਆ ਹੋਇਆ ਤਾਲਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਹਮੇਸ਼ਾ ਕੋਸ਼ਿਸ਼ ਕਰੋ ਕਿ ਤਾਲਾ ਕਦੇ ਵੀ ਜ਼ਮੀਨ ਤੇ ਨਾ ਡਿੱਗੇ। ਇਸ ਤਰ੍ਹਾਂ ਹੋਣਾ ਅਪਸ਼ਗਨ ਮੰਨਿਆ ਜਾਂਦਾ ਹੈ। ਸੋ ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।